ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧੀਆਂ ਤੇ ਨਿਸ਼ਾਨਾ, ਨਸ਼ੇ ਦੇ ਸੌਦਾਗਰਾਂ ਨਾਲ ਮਿਲੀ ਭੁਗਤ ਦੇ ਲਗਾਏ ਇਲਜ਼ਾਮ, ਕਿਹਾ ਪੰਜਾਬ ਦੇ ਨਸ਼ੇ ਦੇ ਕਲੰਕ ਨੂੰ ਕਰ ਰਹੇ ਹਾਂ ਸਾਫ਼। ਪਾਕਿਸਤਾਨੀ ਕਮੇਡੀਅਨ ਇਫਤਿਖਾਰ ਠਾਕੁਰ ਦੀ ਭੂਮਿਕਾ ਪੰਜਾਬੀ ਫਿਲਮ ਤੋਂ ਕੱਟੀ ਗਈ। ਚੱਲ ਮੇਰਾ ਪੁੱਤ ਚਾਰ ਦਾ ਟ੍ਰੇਲਰ ਲਾਂਚ, ਪੰਜ ਸੀਨ ਰੱਖੇ ਗਏ। ਡੋਨਾਲਡ ਟਰੰਪ ਦੀ ਸਖਤੀ ਦਾ ਅਸਰ, ਯੂ ਐਸ ਜਾਣ ਵਾਲੇ ਭਾਰਤੀਆਂ ਦੀ ਗਿਣਤੀ ਘਟੀ, ਦੋ ਹਜ਼ਾਰ ਅਠਾਈ ਤੱਕ ਗਿਣਤੀ ਅੱਧੀ ਹੋਣ ਦੀ ਸੰਭਾਵਨਾ। ਉੱਨੀ ਸਾਲਾ ਦਿਵਿਆ ਦੇਸ਼ਮੁਖ ਨੇ ਜਿੱਤਿਆ ਸ਼ਤਰੰਜ ਵਿਸ਼ਵ ਕੱਪ, ਖਿਤਾਬ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ। ਹੁਣ ਖਬਰਾਂ ਵਿਸਥਾਰ ਨਾਲ। ਲੋਕ ਸਭਾ ਵਿੱਚ ਆਪਰੇਸ਼ਨ ਸਿੰਦੂਰ ਬਾਰੇ ਚਰਚਾ ਚੱਲ ਰਹੀ ਹੈ। ਚਰਚਾ ਦੌਰਾਨ ਭਾਜਪਾ ਸੰਸਦ ਮੈਂਬਰ ਅਨੁਰਾਗ ਠਾਕੁਰ ਨੇ ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਤੇ ਤਿੱਖਾ ਹਮਲਾ ਕੀਤਾ ਹੈ। ਅਨੁਰਾਗ ਠਾਕੁਰ ਨੇ ਕਿਹਾ ਕਿ ਭਾਰਤ ਆਪਰੇਸ਼ਨ ਸਿੰਦੂਰ ਦੌਰਾਨ ਢਾਈ ਮੋਰਚਿਆਂ ਤੇ ਲੜ ਰਿਹਾ ਸੀ। ਇਸ ਵਿੱਚ ਦੋ ਮੋਰਚਿਆਂ ਬਾਰੇ ਸਾਰਿਆਂ ਨੂੰ ਪਤਾ ਹੈ, ਪਰ ਅੱਧਾ ਮੋਰਚਾ ਰਾਹੁਲ ਗਾਂਧੀ ਤੇ ਕਾਂਗਰਸ ਦਾ ਸੀ। ਭਾਜਪਾ ਦੇ ਸੰਸਦ ਮੈਂਬਰ ਅਨੁਰਾਗ ਠਾਕੁਰ ਨੇ ਲੋਕ ਸਭਾ ਵਿੱਚ ਆਪਰੇਸ਼ਨ ਸਿੰਦੂਰ ਤੇ ਬਹਿਸ ਦੌਰਾਨ ਕਾਂਗਰਸ ਸੰਸਦ ਮੈਂਬਰ ਤੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਦਾਅਵਾ ਕੀਤਾ ਕਿ ਭਾਰਤ ਨੇ ਢਾਈ ਮੋਰਚਿਆਂ ਤੇ ਜੰਗ ਲੜੀ, ਜਿਸ ਵਿੱਚ ਅੱਧਾ ਮੋਰਚਾ ਰਾਹੁਲ ਗਾਂਧੀ ਤੇ ਕਾਂਗਰਸ ਸਨ। ਅਨੁਰਾਗ ਠਾਕੁਰ ਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਦੇਖੋ, ਪਿਛਲੇ ਦੋ ਮਹੀਨਿਆਂ ਵਿੱਚ ਰਾਹੁਲ ਦੇ ਕਬਜ਼ੇ ਵਾਲੀ ਕਾਂਗਰਸ ਨੇ ਪ੍ਰਧਾਨ ਮੰਤਰੀ ਤੇ ਭਾਰਤੀ ਜਨਤਾ ਪਾਰਟੀ ਵਿਰੁੱਧ ਘਿਨਾਉਣੇ ਤੇ ਅਪਮਾਨਜਨਕ ਕਾਰਟੂਨ ਬਣਾਏ ਹਨ। ਅਨੁਰਾਗ ਠਾਕੁਰ ਨੇ ਕਿਹਾ ਕਿ ਇਤਿਹਾਸ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਉਹਨਾਂ ਦੇ ਸਬਰ ਤੇ ਲਗਨ ਲਈ ਯਾਦ ਰੱਖੇਗਾ, ਜਦੋਂ ਰਾਹੁਲ ਗਾਂਧੀ ਨੂੰ ਉਹਨਾਂ ਦੀ ਚਲਾਕੀ ਲਈ ਯਾਦ ਰੱਖਿਆ ਜਾਵੇਗਾ। ਅਨੁਰਾਗ ਠਾਕੁਰ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਦੀ ਅੱਤਵਾਦ ਦੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ। ਉਹਨਾਂ ਕਿਹਾ ਕਿ ਅਸੀਂ ਅੱਤਵਾਦੀਆਂ ਨੂੰ ਉਹਨਾਂ ਦੇ ਘਰਾਂ ਵਿੱਚ ਦਾਖਲ ਹੋ ਕੇ ਮਾਰ ਦਿੱਤਾ ਹੈ। ਪੂਰੀ ਦੁਨੀਆ ਨੇ ਆਪਰੇਸ਼ਨ ਸਿੰਦੂਰ ਵਿੱਚ ਭਾਰਤ ਦੀ ਪ੍ਰਭਾਵਸ਼ਾਲੀ ਸਮਰੱਥਾ ਦੇਖੀ।
कांग्रेस के नेता द्वारा चलाया जा रहा है कि सरेंडर सरेंडर। माननीय सभापति जी, अगर पिछले अठहत्तर साल का हिसाब दिया लिया जाए तो कांग्रेस ने कितने ब्लंडर और सरेंडर किए, ये आज देश को मैं बताना चाहता हूं और इन दो मिनटों में बताऊंगा। उन्नीस सौ अड़तालीस में कश्मीर जैसे आंतरिक विषय को संयुक्त राष्ट्र में ले जाकर सरेंडर किसने किया? उन्नीस सौ पचास से साठ के दशक में अक्साई चीन को बंजर जमीन कहकर चीन की झोली में डालने का ब्लंडर किसने किया? उन्नीस सौ चौवन में तिब्बत के अधिकार को छोड़कर चीन को कब्जा करने का स्वीकार किसने किया? उन्नीस सौ अट्ठावन में नून नेहरू समझौते के तहत बे, बेरूबारी को पूर्व पाकिस्तान में स्थानांतरित करने को सरेंडर किसने किया? उन्नीस सौ साठ में पंजाब के सरजा माजरा, रख हरजीत सिंह पठान के, सुलेमान के, चक लोधी को, को पाकिस्तान को सौंपकर सरेंडर किसने किया?
ਅਨੁਰਾਗ ਠਾਕੁਰ ਨੇ ਸੰਸਦ ਵਿੱਚ ਸਾਬਕਾ ਗ੍ਰਹਿ ਮੰਤਰੀ ਪੀ ਚਿਦੰਬਰਮ ਦੇ ਉਸ ਬਿਆਨ ਦਾ ਵੀ ਜ਼ਿਕਰ ਕੀਤਾ, ਜਿਸ ਵਿੱਚ ਉਹਨਾਂ ਨੇ ਅੱਤਵਾਦੀਆਂ ਦੇ ਪਾਕਿਸਤਾਨੀ ਹੋਣ ਦੇ ਸਬੂਤ ਮੰਗੇ ਸਨ। ਅਨੁਰਾਗ ਠਾਕੁਰ ਨੇ ਕਿਹਾ ਕਿ ਪਾਕਿਸਤਾਨੀ ਸਰਕਾਰ ਲਸ਼ਕਰ ਰਾਹੁਲ ਦੇ ਬਿਆਨਾਂ ਨੂੰ ਆਪਣੇ ਫਾਇਦੇ ਲਈ ਵਰਤ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਖਟਕੜ ਕਲਾਂ 'ਚ ਸ਼ਹੀਦ ਭਗਤ ਸਿੰਘ ਹੈਰੀਟੇਜ ਕੰਪਲੈਕਸ ਦਾ ਨੀਂਹ ਪੱਥਰ ਰੱਖਿਆ। ਇਸ ਦੌਰਾਨ ਉਹਨਾਂ ਨੇ ਵਿਰੋਧੀ ਲੀਡਰਾਂ ਤੇ ਵਰਦੇ ਹੋਏ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਵਿਰੋਧੀਆਂ ਨੇ ਮਿਲੀ ਭੁਗਤ ਨਾਲ ਪੰਜਾਬ ਵਿੱਚ ਨਸ਼ੇ ਦੇ ਸੁਦਾਗਰਾਂ ਨੂੰ ਵਧਣ ਫੁੱਲਣ ਦਾ ਮੌਕਾ ਦਿੱਤਾ, ਪਰ ਅਸੀਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਪੰਜਾਬ ਦੇ ਮੱਥੇ ਤੋਂ ਨਸ਼ੇ ਦਾ ਕਲੰਕ ਸਾਫ਼ ਕਰਨ ਵਿੱਚ ਲੱਗੇ ਹੋਏ ਹਾਂ।
ਹੁਣ ਆਪਣੀ ਇੱਕੋ ਹੀ ਜ਼ਿੰਮੇਵਾਰੀ ਹੈ, ਇੱਕ ਤਾਂ ਜਿਹੜਾ ਕਲੰਕ ਲੱਗਿਆ ਚਿੱਟੇ ਵਾਲਾ, ਇਹਨੂੰ ਧੋਣਾ ਹੈ। ਸਾਥ ਦੇ ਰਹੇ ਹੋ ਤੁਸੀਂ ਬਹੁਤ ਜ਼ਿਆਦਾ, ਪੰਚਾਇਤਾਂ ਬਹੁਤ ਸਾਥ ਦੇ ਰਹੀਆਂ ਨੇ, ਮਤੇ ਪਾ ਕੇ ਦੇ ਰਹੀਆਂ ਨੇ। ਯੁੱਧ ਨਸ਼ੇ ਵਿਰੁੱਧ ਆਪਾਂ ਛੇੜਿਆ ਹੋਇਆ। ਇੱਕ ਛੋਟੀ ਜਿਹੀ ਸ਼ਰਧਾਂਜਲੀ ਹੋਊਗੀ ਉਹਨਾਂ ਨੂੰ, ਸ਼ਹੀਦਾਂ ਨੂੰ। ਬੜੇ ਬੜੇ ਬੰਦੇ ਫੜੇ ਜਾ ਰਹੇ ਨੇ, ਔਰ ਬੜੇ ਬੜੇ ਬੰਦੇ ਜਦੋਂ ਫੜੇ ਜਾ ਰਹੇ ਨੇ ਤਾਂ ਬੜੇ ਬੜੇ ਬੰਦੇ ਉਹਨਾਂ ਦੀ ਹਮਾਇਤ ਚ ਆ ਰਹੇ ਨੇ। ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਤੇ ਕੌਣ ਰਲੇ ਹੋਏ ਸੀ, ਇਹ ਹਮਾਇਤ ਕਰ ਰਹੇ ਨੇ ਹੁਣ ਉਹਨਾਂ ਦੀ। ਇਹ ਤਾਂ ਲੱਗ ਗਿਆ ਨਾ ਪਤਾ ਹੁਣ ਪੰਜਾਬ ਨੂੰ ਵੀ ਕੌਣ ਕੌਣ ਮਿਲੇ ਹੋਏ ਸੀ। ਹੁਣ ਇਹਨਾਂ ਕੋਲ ਇਹੀ ਹੈ, ਤੁਸੀਂ ਫਿਰ ਇੰਨਾ ਟਾਈਮ ਕਿਉਂ ਲਾਤਾ? ਉਹ ਭਾਈ ਕੇਸ ਹੀ ਇੰਨੇ ਖਰਾਬ ਕਰ ਗਏ ਸੀ, ਸਾਨੂੰ ਠੀਕ ਕਰਨ ਨੂੰ ਟਾਈਮ ਲੱਗ ਗਿਆ, ਪਰ ਜਦੋਂ ਅਸੀਂ ਕਰ ਲਿਆ ਫਿਰ ਠੀਕ, ਹੁਣ ਕੋਈ ਬਖਸ਼ਿਆ ਨਹੀਂ ਜਾਊਗਾ, ਫਿਰ ਹੁਣ ਕੋਈ ਬਚੂਗਾ ਨਹੀਂ। ਹੁਣ ਹੁਣ ਕਾਗਜ਼ ਜਮ੍ਹਾਂ ਤਿਆਰ ਨੇ, ਸਾਰਿਆਂ ਦੇ ਤਿਆਰ ਨੇ, ਕਿਸੇ ਦਾ ਕਿਸੇ ਚ ਹੈ, ਕਿਸੇ ਦਾ ਕਿਸੇ ਚ ਹੈ। ਬੜੇ ਤਰੀਕਿਆਂ ਨਾਲ ਇਹਨਾਂ ਨੇ ਲੁੱਟਿਆ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ, ਰੰਗਲਾ ਪੰਜਾਬ ਬਣਾ ਲਈਏ, ਹੱਸਦਾ ਖੇਡਦਾ ਪੰਜਾਬ ਬਣਾ ਲਈਏ। ਗੁਰੂਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਹੈ। ਇਸ ਤੋਂ ਵੱਡੀਆਂ ਤਾਂ ਉਦਾਹਰਨਾਂ ਹੀ ਹੈ ਨਹੀਂ, ਇਸ ਤੋਂ ਵੱਡੀਆਂ ਦੁਨੀਆ ਦੇ ਵਿੱਚ ਉਦਾਹਰਨਾਂ ਹੈ ਨਹੀਂ ਕੁਰਬਾਨੀਆਂ ਦੀਆਂ। ਪੰਜ ਸਾਲ ਤੇ ਸੱਤ ਸਾਲ ਦੇ ਬੱਚਿਆਂ ਦੀ ਕੁਰਬਾਨੀ ਦੀ ਹੈ ਹੀ ਨਹੀਂ ਉਦਾਹਰਨ ਦੁਨੀਆ ਤੇ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਮਿਲਦੀ ਸਾਨੂੰ। ਔਰ ਕਿਸ ਜ਼ਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਕਿ ਜਦੋਂ ਕੰਧ ਗੋਡਿਆਂ ਤੱਕ ਪਹੁੰਚ ਗਈ ਤਾਂ ਸੂਬਾ ਸਰਹੰਦ ਕਹਿੰਦਾ ਇੱਟ ਨਹੀਂ ਛਿੱਲਣੀ, ਇਰਾਦਾ ਸਿੱਧਾ ਕਰਨਾ ਹੈ, ਇੱਟ ਨਹੀਂ ਛਿੱਲਣੀ, ਗੋਡੇ ਛਿੱਲੋ ਚਾਰੇ। ਵਾਹਿਗੁਰੂ ਦਾ ਜਾਪ ਕਰੀ ਗਏ। ਗੁਰੂ ਸਾਹਿਬ ਦੇ ਫਰਜ਼ੰਦ ਸੀ, ਕਹਿੰਦੇ ਇਹ ਖੂਨ ਸਰਬੰਸਦਾਨੀ ਦਾ ਖੂਨ ਹੈ ਇਹ, ਕਰ ਲਓ ਜਿੰਨੇ ਜ਼ੁਲਮ ਕਰਨੇ ਨੇ ਕਰ ਲਓ। ਇਹੋ ਜਿਹੀਆਂ ਉਦਾਹਰਨਾਂ ਕਿਤੇ ਦੁਨੀਆ 'ਚ ਮਿਲ ਜਾਣਗੀਆਂ ਜੀ? ਪੜ੍ਹ ਲਓ ਦੁਨੀਆ ਦੀ ਹਿਸਟਰੀ ਪੜ੍ਹ ਲਓ, ਵੱਡੇ ਹਿਸਟੋਰੀਅਨ ਜਿਹੜੇ ਨੇ ਉਹਨਾਂ ਨੂੰ ਬੁਲਾ ਲੈਂਦੇ ਆ, ਦੇ ਦੇਣਗੇ ਐਗਜ਼ਾਮਪਲ ਕੋਈ ਇਦਾਂ ਦੀ। ਇੱਕ ਇੱਕ ਸਾਡੇ ਕੋਲ ਹਜ਼ਾਰਾਂ ਨੇ।
ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਅਗਸਤ ਤੋਂ ਨਸ਼ਿਆਂ ਵਿਰੁੱਧ ਵਿਸ਼ੇ ਦੀ ਪੜ੍ਹਾਈ ਸ਼ੁਰੂ ਹੋਵੇਗੀ। ਪੰਜਾਬ ਸਰਕਾਰ ਦੇ ਵਿਸ਼ਾ ਨਸ਼ਾ ਮੁਕਤ ਸਮਾਜ ਸਿਰਜਣ ਦੇ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਨੂੰ ਇਸ ਨਾਲ ਜ਼ਮੀਨੀ ਪੱਧਰ ਤੇ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਇਹ ਪ੍ਰੋਗਰਾਮ ਚੌਂ ਪਾਸਿਓਂ ਸ਼ਲਾਘਾਯੋਗ ਹੈ।
ਐਕਸਪਰਟਸ ਦੇ ਨਾਲ ਮਿਲ ਕੇ ਅਸੀਂ ਪੂਰਾ ਇੱਕ ਰਿਸਰਚ ਬੇਸਡ ਤੇ ਜਿਹੜਾ ਟ੍ਰਾਈਡ ਐਂਡ ਟੈਸਟਡ, ਪਿਛਲੇ ਸਾਲ ਅਸੀਂ ਤਰਨਤਾਰਨ ਤੇ ਅੰਮ੍ਰਿਤਸਰ ਸਾਹਿਬ ਦੇ ਚਾਲੀ ਸਕੂਲਾਂ 'ਚ ਪਾਇਲਟ ਕੀਤਾ। ਉਸ ਦੇ ਰਿਜ਼ਲਟਸ ਤੋਂ ਲੈ ਕੇ ਉਸ ਦੇ ਵਿੱਚ ਹੋਰ ਇੰਪਰੂਵਮੈਂਟ ਕਰਕੇ ਅਸੀਂ ਇਸ ਕਰਿਕੂਲਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਹ ਕਰਿਕੂਲਮ ਨੌਵੀਂ ਜਮਾਤ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ, from class ninth up till class twelfth, Punjab ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਸ਼ੁਰੂਆਤ ਹੋਊਗੀ। ਅਠਾਈ ਹਫ਼ਤੇ ਲੰਬਾ ਇਹ ਕਰਿਕੂਲਮ ਹੋਊਗਾ, ਜਿਸ ਦੇ ਵਿੱਚ ਹਰ ਪੰਦਰਾਂ ਦਿਨਾਂ ਦੇ ਬਾਅਦ ਇੱਕ ਘੰਟੇ ਦੀ ਕਲਾਸ। ਉਸ ਕਲਾਸ ਦੇ ਵਿੱਚ through edutainment, best videos, research based videos ਜਿਹੜੀਆਂ ਅਸੀਂ ਉਹ ਤਿਆਰ ਕੀਤੀਆਂ ਨੇ with the help of J PAL। ਉਸ ਦੇ ਵਿੱਚ ਅਲੱਗ-ਅਲੱਗ ਵੀਡੀਓਜ਼ ਹੈ, ਅਲੱਗ-ਅਲੱਗ ਨਸ਼ੇ ਦੇ ਨਾਲ ਜੁੜੇ ਵੱਖ-ਵੱਖ ਜਿਹੜੇ ਪੱਖ ਹੈ। ਇੱਕ ਦੇ ਵਿੱਚ ਡਰੱਗ ਐਡਿਕਟ ਆਪਣੀ ਕਹਾਣੀ ਦੱਸਦਾ ਕਿ ਕਿਵੇਂ ਮੈਂ ਪਹਿਲੀ ਵਾਰੀ ਤੇ ਕਿਵੇਂ ਮੇਰਾ ਜੀਵਨ ਤਬਾਹ ਹੋਇਆ। ਇੱਕ ਦੇ ਵਿੱਚ ਉਹਦੇ ਪਰਿਵਾਰ ਦੀ ਕਹਾਣੀ ਹੈ। ਉਸ ਤੋਂ ਬਾਅਦ ਡਰੱਗ ਐਕਸਪਰਟਸ, ਐਦਾਂ ਦੀ ਅਲੱਗ-ਅਲੱਗ ਵੀਡੀਓਜ਼ ਤੇ ਉਹਨਾਂ ਵੀਡੀਓਜ਼ ਦਿਖਾਉਣ ਤੋਂ ਬਾਅਦ ਪੂਰੀ ਵਰਕਸ਼ੀਟਸ ਹੈ, ਬੱਚਿਆਂ ਤੋਂ ਕੁਇਜ਼ ਕੰਪੀਟੀਸ਼ਨ ਹੈ, ਬੱਚਿਆਂ ਦੇ ਇੰਟਰੈਕਟਿਵ ਸੈਸ਼ਨ ਹੈ, ਤਾਂ ਕਿ ਉਸ ਵੀਡੀਓ ਦੀ ਜਿਹੜੀ ਰੀਅਲ ਲਾਈਫ ਲਰਨਿੰਗਸ ਹੈ ਅਸੀਂ ਉਹ ਲੈ ਸਕੀਏ। ਐਦਾਂ ਹੀ ਵਰਕਸ਼ੀਟਸ ਹੈ। ਇਸ ਮੁਹਿੰਮ ਨੂੰ ਕਾਮਯਾਬ ਕਰਨ ਦੇ ਲਈ ਪਿਛਲੇ ਸਮੇਂ 'ਚ ਅਸੀਂ ਆਪਣੇ ਛੱਤੀ ਸੌ ਸਕੂਲ, ਜਿਹੜੇ ਸਾਡੇ ਦੋ ਹਜ਼ਾਰ ਸੀਨੀਅਰ ਸੈਕੰਡਰੀ ਸਕੂਲ ਹੈ ਤੇ ਲਗਭਗ ਸੋਲਾਂ ਸੌ ਹਾਈ ਸਕੂਲ ਹੈ, ਉਹਨਾਂ ਦੇ ਨੌਂ ਹਜ਼ਾਰ ਟੀਚਰਾਂ ਦੀ ਟ੍ਰੇਨਿੰਗ ਕੀਤੀ ਹੈ। ਐਕਸਟੈਂਸਿਵ ਟ੍ਰੇਨਿੰਗ, ਉਹਦੇ ਵਿੱਚ ਵੀ ਜੇਪੈਲ ਦੇ ਪਾਰਟਨਰਸ ਦੇ ਵੱਲੋਂ ਉਹਨਾਂ ਦੀ ਟ੍ਰੇਨਿੰਗ ਹੋਈ ਹੈ। ਤੇ ਹੁਣ ਇੱਕ ਤਰੀਕ ਨੂੰ, ਇੱਕ ਅਗਸਤ ਤੋਂ ਜਿਹੜੇ ਹੈ ਸਕੂਲ ਆਫ ਐਮੀਨੈਂਸ ਅਰਨੀਵਾਲਾ ਤੋਂ ਇਸ ਕੈਂਪੇਨ ਦੀ ਜਿਹੜੀ ਸ਼ੁਰੂਆਤ ਹੈ, ਇਸ ਕਰਿਕੂਲਮ ਦੀ ਸ਼ੁਰੂਆਤ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਇੱਕ ਤਰੀਕ ਤੋਂ ਕਰਨ ਜਾ ਰਹੇ ਹਨ। ਤੇ ਉਸ ਤੋਂ ਬਾਅਦ ਹਰ ਸਕੂਲ ਦੇ ਵਿੱਚ, ਹਰ ਸਰਕਾਰੀ ਸਕੂਲ 'ਚ ਨੌਵੀਂ ਤੋਂ ਬਾਰ੍ਹਵੀਂ ਕਲਾਸ ਦੇ ਬੱਚਿਆਂ ਨੂੰ ਜਿਹੜੀ ਇਹ ਪੜ੍ਹਾਈ ਹੈ ਉਹ ਕਰਾਈ ਜਾਊਗੀ।
ਜਲੰਧਰ ਦੇ ਸਿਵਲ ਹਸਪਤਾਲ ਦੇ ਟਰੋਮਾ ਸੈਂਟਰ ਵਿੱਚ ਐਤਵਾਰ ਰਾਤ ਨੂੰ ਉਸ ਸਮੇਂ ਹਫੜਾ ਦਫੜੀ ਮਚ ਗਈ ਜਦੋਂ ਆਕਸੀਜਨ ਪਲਾਂਟ ਤੋਂ ਪੈਂਤੀ ਮਿੰਟ ਲਈ ਸਪਲਾਈ ਰੁਕ ਗਈ, ਜਿਸ ਕਾਰਨ ਤਿੰਨ ਮਰੀਜ਼ਾਂ ਦੀ ਮੌਤ ਹੋ ਗਈ। ਕੁੱਲ ਪੰਜ ਮਰੀਜ਼ਾਂ ਨੂੰ ਆਕਸੀਜਨ ਸਪਲਾਈ ਰੁਕਣ ਕਾਰਨ ਨੁਕਸਾਨ ਹੋਇਆ ਹੈ। ਕਾਂਗਰਸ ਦੇ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਹੈ ਕਿ ਇਹ ਕੋਈ ਤਕਨੀਕੀ ਗੜਬੜ ਨਹੀਂ, ਇਹ ਸਰਕਾਰੀ ਨਾਕਾਮੀ ਦਾ ਸਿੱਧਾ ਸਬੂਤ ਹੈ।
ਦੇਖੋ, ਅਸਲੀ ਗੱਲ ਹੈ, ਇਹ ਸਰਕਾਰ ਜਿਹੜੀ ਹੈ ਨਾ, ਮੈਨੂੰ ਐ ਲੱਗਦਾ ਹੁੰਦਾ ਵੀ ਚਲੋ ਆਟੇ 'ਚ ਮਾੜਾ ਮੋਟਾ ਲੂਣ ਪਾ ਲਓ, ਪਰ ਇਹ ਤਾਂ ਲੂਣ ਹੀ ਗੁੰਨਣ ਲੱਗ ਪਏ। ਇਹਨਾਂ ਦਾ ਪਬਲਿਸਿਟੀ ਵੱਲ ਨੂੰ ਧਿਆਨ ਪੂਰਾ, ਅੱਛਾ ਕੰਮ ਵੱਲ ਨੂੰ ਬਿਲਕੁਲ ਧਿਆਨ ਹੈ ਨਹੀਂ।
ਨੱਬੇ ਪਰਸੈਂਟ ਮੈਂ ਕਹਿੰਦਾ ਕੰਮ ਕਰ ਲਓ, ਦਸ ਪਰਸੈਂਟ ਪਬਲਿਸਿਟੀ ਵੀ ਕਰ ਲਓ, ਕੋਈ ਗੱਲ ਸਮਝ ਆਉਂਦੀ ਆ। ਲੇਕਿਨ ਇਹ ਤਾਂ ਨੱਬੇ ਪਚਾਨਵੇਂ ਕੀ ਸੌ ਪਰਸੈਂਟ ਪਬਲਿਸਿਟੀ ਤੇ ਹੀ ਆ, ਕਿਉਂਕਿ ਐਮਰਜੈਂਸੀ ਵਰਗੀਆਂ ਸਰਵਿਸਿਜ਼ ਦੇ ਵਿੱਚ ਵੀ ਜੇ ਆਕਸੀਜਨ ਦਾ ਬੰਦ ਹੋ ਜਾਣਾ, ਜੇ ਤੁਹਾਡੇ ਕੋਲ ਐਮਰਜੈਂਸੀ ਬੈਕਅਪ ਨਹੀਂ ਹੈ, ਤੇ ਸਰਕਾਰ ਤਾਂ ਕਹਿੰਦੀ ਅਸੀਂ ਦੋ ਹੀ ਕੰਮ ਕਰਦੇ ਹਾਂ, ਇੱਕ ਤਾਂ ਐਜੂਕੇਸ਼ਨ ਦਾ ਕਰਦੇ ਹਾਂ ਤੇ ਇੱਕ ਹੈਲਥ ਸਿਸਟਮ ਦਾ ਕਰਦੇ, ਬਾਕੀ ਤੇ ਆਪ ਹੀ ਮੰਨੀ ਜਾਂਦੇ ਵੀ ਅਸੀਂ ਕਰਦੇ ਹੀ ਨਹੀਂ ਹੈ। ਤੇ ਲੇਕਿਨ ਉਹਨਾਂ ਦੋਨਾਂ ਦਾ ਇਹੋ ਜਿਹਾ ਜਲੂਸ ਨਿਕਲਿਆ ਆ ਵੀ ਦੇਖੋ ਕਿੰਨਾ ਵੱਡਾ ਨੁਕਸਾਨ, ਕਿਉਂਕਿ ਤਿੰਨ ਬੰਦਿਆਂ ਦਾ ਚਲੇ ਜਾਣਾ ਮੈਨੂੰ ਲੱਗਦਾ ਸਾਡੇ ਸਮਾਜ ਲਈ ਇੱਕ ਬਹੁਤ ਵੱਡਾ ਬਲੌਟ ਹੈ, ਕਿਉਂਕਿ ਹਰ ਜਿਹੜੀ ਹੈਗੀ ਆ ਜਿਹੜੀ ਜਾਨ ਆ ਉਹ ਕੀਮਤੀ ਆ। ਔਰ ਮੈਨੂੰ ਲੱਗਦਾ ਕਿ ਇਹ ਅਣਗਹਿਲੀ ਜਿਹੜੀ ਆ ਇਹਦੇ ਤੇ ਹਰ ਬੰਦਾ ਜਿਹੜਾ ਆ, ਜਿਹੜੀ ਵੀ ਇਹਦੇ 'ਚ ਜ਼ਿੰਮੇਵਾਰੀ ਆ, ਉਹਨੂੰ ਮੈਨੂੰ ਲੱਗਦਾ ਉਹਨੂੰ ਫਿਕਸ ਕਰਕੇ ਔਰ ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ।
ਪ੍ਰਗਟ ਜੀ, ਬਹੱਤਰ ਘੰਟੇ ਦਾ ਟਾਈਮ ਇਹਨਾਂ ਨੇ ਦਿੱਤਾ, ਕਹਿੰਦੇ ਨੌ ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਹੈ, ਰਿਪੋਰਟ ਆਏਗੀ, ਜੇਕਰ ਅਧਿਕਾਰਿਕ ਤੌਰ ਤੇ ਵੀ ਕਿਸੇ ਦੀ ਗਲਤੀ ਨਿਕਲਦੀ ਹੈ ਤਾਂ ਕਾਰਵਾਈ ਹੋਏਗੀ। ਕਿਵੇਂ ਵੇਖਦੇ ਹੋ, ਲੱਗਦਾ ਤੁਹਾਨੂੰ ਵੀ ਪਰਿਵਾਰਾਂ ਨੂੰ ਇਨਸਾਫ ਮਿਲ ਪਾਊਗਾ?
ਨਹੀਂ ਨਹੀਂ ਕਾਰਵਾਈ ਤਾਂ ਹੋਣੀ ਹੀ ਚਾਹੀਦੀ ਆ, but at the same time ਇਹ ਸਰਕਾਰ ਦੀ ਜ਼ਿੰਮੇਵਾਰੀ ਕੀ ਆ? ਇਹ ਸਰਕਾਰ ਦੀ ਜ਼ਿੰਮੇਵਾਰੀ ਇਹ ਆ ਕਿ ਹਾਂ ਵੀ ਜੇ ਐਮਰਜੈਂਸੀ ਦੇ ਵਿੱਚ ਵੀ ਜੇ ਉੱਥੇ ਪੰਜ ਬੰਦੇ ਸੀ, ਜਿਹਦੇ ਵਿੱਚੋਂ ਮੈਨੂੰ ਲੱਗਦਾ ਕਿ ਆਕਸੀਜਨ ਦਾ ਪ੍ਰੈਸ਼ਰ ਘਟਿਆ ਹੋਊਗਾ, ਕਿਉਂਕਿ ਮੈਂ ਦੋ ਚਾਰ ਡਾਕਟਰਸ ਨਾਲ ਗੱਲ ਕੀਤੀ ਆ, ਕਿਉਂਕਿ ਟੈਕਨੀਕਲੀ ਜੇ ਬੈਕਅਪ ਹੀ ਹੈ ਨਹੀਂ ਗੀ ਤਾਂ ਅਲਟੀਮੇਟਲੀ ਪੇਸ਼ੈਂਟ ਸਰਵਾਈਵ ਕਿਵੇਂ ਕਰ ਜਾਣਗੇ? ਔਰ ਦੁਨੀਆ ਦੇ ਉੱਤੇ ਬਹੁਤ ਘੱਟ ਦੇਸ਼ ਇਹੋ ਜਿਹੇ ਹੈਗੇ ਆ ਜਿਹੜੇ ਇਹੋ ਜਿਹੇ ਇਨਸੀਡੈਂਟ ਅੱਜ ਦੀ ਤਰੀਕ ਦੇ ਵਿੱਚ ਵੀ ਹੋ ਰਹੇ ਆ।
ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸਖਤ ਨੀਤੀਆਂ ਕਾਰਨ ਅਮਰੀਕਾ ਵਿੱਚ ਭਾਰਤੀਆਂ ਦੇ ਦਾਖਲੇ ਵਿੱਚ ਵੱਡੀ ਬ੍ਰੇਕ ਲੱਗਣ ਦੀ ਸੰਭਾਵਨਾ ਹੈ। ਇਮੀਗ੍ਰੇਸ਼ਨ ਪਾਲਿਸੀ ਇੰਸਟੀਚਿਊਟ ਇੱਕ ਰਿਪੋਰਟ ਅਨੁਸਾਰ ਨਵੰਬਰ ਦੋ ਹਜ਼ਾਰ ਅਠਾਈ ਤੱਕ ਟਰੰਪ ਦੇ ਸ਼ਾਸਨਕਾਲ ਦੌਰਾਨ ਭਾਰਤੀ ਪ੍ਰਵਾਸੀਆਂ ਦੀ ਗਿਣਤੀ ਵਿੱਚ ਪੰਜਾਹ ਫੀਸਦੀ ਤੱਕ ਕਮੀ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸਖਤ ਨੀਤੀਆਂ ਕਾਰਨ ਅਮਰੀਕਾ ਵਿੱਚ ਭਾਰਤੀਆਂ ਦੇ ਦਾਖਲੇ 'ਚ ਵੱਡੀ ਬ੍ਰੇਕ ਲੱਗਣ ਦੀ ਸੰਭਾਵਨਾ ਹੈ। ਇਮੀਗ੍ਰੇਸ਼ਨ ਪਾਲਿਸੀ ਇੰਸਟੀਚਿਊਟ ਦੀ ਇੱਕ ਰਿਪੋਰਟ ਅਨੁਸਾਰ ਨਵੰਬਰ ਦੋ ਹਜ਼ਾਰ ਅਠਾਈ ਤੱਕ ਟਰੰਪ ਦੇ ਸ਼ਾਸਨਕਾਲ ਦੌਰਾਨ ਭਾਰਤੀ ਪ੍ਰਵਾਸੀਆਂ ਦੀ ਗਿਣਤੀ 'ਚ ਪੰਜਾਹ ਫੀਸਦੀ ਦੀ ਗਿਰਾਵਟ ਆਉਣ ਦੀ ਸੰਭਾਵਨਾ ਹੈ। ਵਰਤਮਾਨ 'ਚ ਭਾਰਤ ਤੋਂ ਹਰ ਸਾਲ ਲਗਭਗ ਸਾਢੇ ਸੱਤ ਲੱਖ ਪ੍ਰਵਾਸੀ ਅਮਰੀਕਾ 'ਚ ਦਾਖਲ ਹੋ ਰਹੇ ਨੇ। ਇਹਨਾਂ 'ਚੋਂ ਲਗਭਗ ਤਿੰਨ ਦਸ਼ਮਲਵ ਇਕੱਤੀ ਲੱਖ ਨੂੰ ਵਿਦਿਆਰਥੀ ਵੀਜ਼ਾ, ਦੋ ਲੱਖ ਨੂੰ ਵਰਕ ਵੀਜ਼ਾ ਤੇ ਪੰਜਾਹ ਹਜ਼ਾਰ ਨੂੰ ਨਾਗਰਿਕਤਾ ਤੇ ਇੱਕ ਪੁਆਇੰਟ ਇਕਹੱਤਰ ਲੱਖ ਨੂੰ ਗ੍ਰੀਨ ਕਾਰਡ ਮਿਲਦਾ ਹੈ। ਇੰਸਟੀਚਿਊਟ ਦੀ ਪ੍ਰੋਫੈਸਰ ਮੈਡਲਿਨ ਗ੍ਰੀਨ ਦਾ ਕਹਿਣਾ ਹੈ ਕਿ ਇਹ ਖਦਸ਼ਾ ਟਰੰਪ ਦੇ ਹੁਣ ਤੱਕ ਦੇ ਵੀਜ਼ਾ ਡੇਟਾ ਰਿਲੀਜ਼ ਦੇ ਆਧਾਰ ਤੇ ਇਮੀਗ੍ਰੇਸ਼ਨ ਮਾਡਲ ਤੋਂ ਸਾਹਮਣੇ ਆਇਆ ਹੈ। ਅਮਰੀਕਾ 'ਚ ਭਾਰਤੀ ਵਿਦਿਆਰਥੀਆਂ ਦੀ ਗਿਣਤੀ 'ਚ ਗਿਰਾਵਟ ਦਾ ਅਸਰ ਦਿਖਣਾ ਸ਼ੁਰੂ ਹੋ ਗਿਆ ਹੈ। ਦੋ ਹਜ਼ਾਰ ਚੌਵੀ ਦੇ ਮੁਕਾਬਲੇ ਹੁਣ ਤੱਕ ਡੇਢ ਲੱਖ ਵਿਦਿਆਰਥੀ ਹੀ ਅਮਰੀਕਾ 'ਚ ਦਾਖਲਾ ਲੈ ਸਕੇ ਨੇ। ਇਸ ਦਾ ਵੱਡਾ ਕਾਰਨ ਟਰੰਪ ਵੱਲੋਂ ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀ ਜਾਂਚ, ਸਖਤ ਵੀਜ਼ਾ ਨਿਯਮ ਤੇ ਲੰਬੇ ਸਮੇਂ ਤੋਂ ਵਿਦਿਆਰਥੀ ਵੀਜ਼ਾ ਇੰਟਰਵਿਊ ਤੇ ਪਾਬੰਦੀ ਸ਼ਾਮਲ ਹੈ। ਵਰਕ ਵੀਜ਼ਿਆਂ 'ਚ ਵੀ ਗਿਰਾਵਟ ਆਉਣ ਦੀ ਸੰਭਾਵਨਾ ਹੈ। ਪਿਛਲੇ ਸਾਲ ਵਰਕ ਵੀਜ਼ਾ ਸ਼੍ਰੇਣੀ 'ਚ ਕੁੱਲ ਦੋ ਲੱਖ ਵਿੱਚੋਂ ਭਾਰਤੀਆਂ ਨੂੰ ਬਹੱਤਰ ਹਜ਼ਾਰ ਐਚ ਵਨ ਬੀ ਵੀਜ਼ੇ ਮਿਲੇ, ਜਦਕਿ ਸਤੰਬਰ ਦੋ ਹਜ਼ਾਰ ਪੱਚੀ ਤੋਂ ਨਵੀਂ H one B visa window ਵਿੱਚ ਗਿਰਾਵਟ ਆਉਣ ਦੀ ਸੰਭਾਵਨਾ ਹੈ। America 'ਚ ਹੁਣ ਤੱਕ ਐਚ ਵਨ ਬੀ ਵੀਜ਼ਿਆਂ ਦੇ ਵਿੱਚ ਭਾਰਤੀਆਂ ਦਾ ਹਿੱਸਾ ਸਭ ਤੋਂ ਵੱਧ ਹੈ। ਅਮਰੀਕਨ ਇਮੀਗ੍ਰੇਸ਼ਨ ਕੌਂਸਲ ਦੇ ਸੀਨੀਅਰ ਫੈਲੋ ਐਰਨ ਮੈਲਨਿਕ ਦਾ ਕਹਿਣਾ ਹੈ ਕਿ ਟਰੰਪ ਦੀ America ਫਸਟ ਨੀਤੀ ਇਸ ਗਿਰਾਵਟ ਦਾ ਸਭ ਤੋਂ ਵੱਡਾ ਕਾਰਨ ਹੈ। ਟਰੰਪ America 'ਚ ਉਦਯੋਗ ਸਥਾਪਿਤ ਕਰਨ ਦੇ ਨਾਮ ਤੇ ਇਮੀਗ੍ਰੇਸ਼ਨ ਵੀਜ਼ਾ ਕੋਟੇ ਦੀ ਵਰਤੋਂ ਕਰਨਗੇ।
ਭਾਰਤ ਦੇ ਪੰਜਾਬੀ ਫਿਲਮ ਇੰਡਸਟਰੀ ਬਾਰੇ ਵਿਵਾਦਪੂਰਨ ਬਿਆਨ ਦੇਣ ਵਾਲੇ ਪਾਕਿਸਤਾਨੀ ਕਾਮੇਡੀਅਨ ਅਦਾਕਾਰ ਇਫਤਖਾਰ ਠਾਕੁਰ ਨੂੰ ਵੱਡਾ ਝਟਕਾ ਲੱਗਾ ਹੈ। ਫਿਲਮ ਚੱਲ ਮੇਰਾ ਪੁੱਤ, ਜੋ ਆਪਣੇ ਪਿਛਲੇ ਤਿੰਨ ਹਿੱਸਿਆਂ ਵਿੱਚ ਸੁਪਰਹਿੱਟ ਸਾਬਤ ਹੋਈ ਹੈ, ਇਸ ਦੇ ਚੌਥੇ ਹਿੱਸੇ ਵਿੱਚ ਇਫਤਖਾਰ ਠਾਕੁਰ ਦੀ ਭੂਮਿਕਾ ਨੂੰ ਕੱਟ ਦਿੱਤਾ ਗਿਆ ਹੈ। ਫਿਲਮ ਦੇ ਟ੍ਰੇਲਰ ਵਿੱਚ ਹੋਰ ਪਾਕਿਸਤਾਨੀ ਕਲਾਕਾਰ ਜ਼ਰੂਰ ਨਜ਼ਰ ਆ ਰਹੇ ਨੇ, ਪਰ ਇਫਤਖਾਰ ਠਾਕੁਰ ਨੂੰ ਅਹਿਮ ਭੂਮਿਕਾ ਨਹੀਂ ਦਿੱਤੀ ਗਈ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਾਲੇ ਕੜਵਾਹਟ ਬਣੀ ਹੋਈ ਹੈ। ਇਹ ਕੜਵਾਹਟ ਮਨੋਰੰਜਨ ਜਗਤ ਅਤੇ ਖੇਡ ਜਗਤ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ। ਪਾਕਿਸਤਾਨੀ ਕਲਾਕਾਰਾਂ ਵਾਲੀਆਂ ਫਿਲਮਾਂ ਨੂੰ ਭਾਰਤ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ। ਇਸੇ ਚੱਲਦੇ ਪਾਕਿਸਤਾਨੀ ਅਦਾਕਾਰ ਇਫਤਖਾਰ ਠਾਕੁਰ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਭਾਰਤ ਅਤੇ ਪੰਜਾਬੀ ਫਿਲਮ ਇੰਡਸਟਰੀ ਬਾਰੇ ਨਿੰਦਣਯੋਗ ਸ਼ਬਦਾਵਲੀ ਦੀ ਵਰਤੋਂ ਕੀਤੀ, ਜਿਸ ਦੇ ਚੱਲਦੇ ਉਹਨਾਂ ਦਾ ਭਾਰਤ ਵਿੱਚ ਵਿਰੋਧ ਹੋਣ ਲੱਗਾ। ਇਸੇ ਚੱਲਦੇ ਇਫਤਖਾਰ ਠਾਕੁਰ ਨੂੰ ਪੰਜਾਬੀ ਫਿਲਮ ਇੰਡਸਟਰੀ ਤੋਂ ਵੱਡਾ ਝਟਕਾ ਲੱਗਾ ਹੈ। ਪੰਜਾਬੀ ਫਿਲਮ ਇੰਡਸਟਰੀ ਦੀ ਹਿੱਟ ਫਿਲਮ ਸੀਰੀਜ਼ ਚੱਲ ਮੇਰਾ ਪੁੱਤ ਵਿੱਚੋਂ ਉਹਨਾਂ ਦਾ ਰੋਲ ਕੱਟ ਦਿੱਤਾ ਗਿਆ ਹੈ। ਪੰਜਾਬੀ ਫਿਲਮ ਚੱਲ ਮੇਰਾ ਪੁੱਤ, ਜੋ ਆਪਣੇ ਪਿਛਲੇ ਤਿੰਨ ਹਿੱਸਿਆਂ ਵਿੱਚ ਸੁਪਰਹਿੱਟ ਸਾਬਤ ਹੋਈ ਹੈ, ਉਸ ਦੇ ਚੌਥੇ ਹਿੱਸੇ ਵਿੱਚੋਂ ਇਫਤਿਖਾਰ ਠਾਕੁਰ ਦੀ ਭੂਮਿਕਾ ਨੂੰ ਬਹੁਤ ਘਟਾ ਦਿੱਤਾ ਗਿਆ ਹੈ। ਫਿਲਮ ਦੇ ਟ੍ਰੇਲਰ ਵਿੱਚ ਹੋਰ ਪਾਕਿਸਤਾਨੀ ਕਲਾਕਾਰ ਨਜ਼ਰ ਆ ਰਹੇ ਨੇ, ਪਰ ਇਫਤਿਖਾਰ ਠਾਕੁਰ ਦੀ ਭੂਮਿਕਾ ਨੂੰ ਬਹੁਤਾ ਮਹੱਤਵ ਨਹੀਂ ਦਿੱਤਾ ਗਿਆ। ਐਨੀ ਗਾ ਸਪੀਡ ਨਿਊਜ਼ ਲਾ ਦੀ। ਪੂਰੇ ਟ੍ਰੇਲਰ ਵਿੱਚ ਇਫਤਿਖਾਰ ਠਾਕੁਰ ਦੇ ਸਿਰਫ ਪੰਜ ਦ੍ਰਿਸ਼ ਦਿਖਾਏ ਗਏ। ਇੰਨਾ ਹੀ ਨਹੀਂ, ਇਫਤਿਖਾਰ ਠਾਕੁਰ ਦਾ ਸਿਰਫ ਇੱਕ ਬਿਆਨ ਅੰਤ ਵਿੱਚ ਰੱਖਿਆ ਗਿਆ। ਖਾਸ ਗੱਲ ਇਹ ਹੈ ਕਿ ਬਿਆਨ ਤੋਂ ਬਾਅਦ ਉਹਨਾਂ ਦੇ ਅਪਮਾਨ ਦਾ ਇੱਕ ਦ੍ਰਿਸ਼ ਵੀ ਰੱਖਿਆ ਗਿਆ ਹੈ। ਇਸ ਵਿੱਚ ਠਾਕੁਰ ਨੂੰ ਕਿਹਾ ਗਿਆ ਹੈ ਕਿ ਤੁਹਾਡੇ ਵਿੱਚ ਬਹਾਦਰੀ ਦੀ ਘਾਟ ਹੈ। ਇਹ ਲਾਈਨ ਨਾ ਸਿਰਫ ਉਸਦੇ ਚਰਿੱਤਰ ਤੇ ਸਗੋਂ ਉਸਦੀ ਛਵੀ ਤੇ ਵੀ ਨਿਸ਼ਾਨਾ ਲਗਾਉਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਫਤਖਾਰ ਠਾਕੁਰ ਪੰਜਾਬੀ ਫਿਲਮ ਇੰਡਸਟਰੀ ਤੇ ਲਗਾਤਾਰ ਗਲਤ ਬਿਆਨ ਦਿੰਦੇ ਰਹੇ ਨੇ। ਆਪਰੇਸ਼ਨ ਸਿੰਦੂਰ ਤੋਂ ਬਾਅਦ ਉਸਦੇ ਬਿਆਨ ਭਾਰਤੀ ਫੌਜ ਪ੍ਰਤੀ ਹੋਰ ਵੀ ਨਫ਼ਰਤ ਭਰੇ ਹੋ ਗਏ। ਫਿਲਮ ਚੱਲ ਮੇਰਾ ਪੁੱਤਰ ਦੇ ਟ੍ਰੇਲਰ ਵਿੱਚ ਠਾਕੁਰ ਦੇ ਇਹ ਪੰਜ ਦ੍ਰਿਸ਼ ਸਮੇਂ ਦੇ ਅਨੁਸਾਰ ਇਸ ਪ੍ਰਕਾਰ ਹਨ, ਜਿਸ ਵਿੱਚ ਪਹਿਲਾ ਸੀਨ ਇੱਕ ਮਿੰਟ ਪੰਦਰਾਂ ਸਕਿੰਟ ਤੇ ਹੈ, ਦੂਜਾ ਸੀਨ ਇੱਕ ਮਿੰਟ ਤਰਤਾਲੀ ਸਕਿੰਟ ਤੇ ਹੈ, ਤੀਜਾ ਸੀਨ ਦੋ ਮਿੰਟ ਸੈਂਤੀ ਸਕਿੰਟ ਤੇ ਹੈ ਤੇ ਚੌਥਾ ਸੀਨ ਤਿੰਨ ਮਿੰਟ ਬਾਰਾਂ ਸਕਿੰਟ ਤੇ ਹੈ। ਟ੍ਰੇਲਰ ਦੇ ਅੰਤ ਵਿੱਚ ਇਫਤਖਾਰ ਠਾਕੁਰ ਦੀ ਆਵਾਜ਼ ਪਹਿਲੀ ਵਾਰ ਲੱਗੀ, ਜਿਸ ਵਿੱਚ ਉਸ ਦਾ ਅਪਮਾਨ ਹੋਇਆ ਜਾਪਦਾ ਹੈ। ਆਖਰੀ ਹਿੱਸੇ ਵਿੱਚ ਪੰਜਵਾਂ ਤੇ ਸਭ ਤੋਂ ਅਪਮਾਨਜਨਕ ਦ੍ਰਿਸ਼ ਹੈ। ਫਿਲਮ ਚੱਲ ਮੇਰਾ ਪੁੱਤ ਦੇ ਟ੍ਰੇਲਰ ਵਿੱਚ ਉਸ ਦੀ ਸੀਮਿਤ ਮੌਜੂਦਗੀ ਤੇ ਉਸ ਦੇ ਸੰਵਾਦਾਂ ਦੀ ਸ਼ੈਲੀ ਦਰਸਾਉਂਦੀ ਹੈ ਕਿ ਇਹ ਭਾਰਤ ਤੇ ਭਾਰਤੀ ਕਲਾਕਾਰਾਂ ਬਾਰੇ ਦਿੱਤੇ ਵਿਵਾਦਪੂਰਨ ਬਿਆਨ ਦਾ ਪ੍ਰਭਾਵ ਹੈ। ਇਹਨਾਂ ਬਿਆਨਾਂ ਦਾ ਅਸਰ ਹੁਣ ਉਸ ਦੇ ਕਰੀਅਰ ਤੇ ਵੀ ਪੈਣ ਲੱਗਾ ਹੈ। ਅਜਿਹੀ ਸਥਿਤੀ ਵਿੱਚ ਨਿਰਮਾਤਾ ਤੇ ਨਿਰਦੇਸ਼ਕ ਉਸ ਦੀ ਛਵੀ ਪ੍ਰਤੀ ਸੁਚੇਤ ਹੋ ਗਏ ਹਨ, ਕਿਉਂਕਿ ਠਾਕੁਰ ਨੇ ਵੀ ਭਾਰਤ ਵਿਰੋਧੀ ਬਿਆਨ ਦਿੱਤੇ ਹਨ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਇਫਤਖਾਰ ਠਾਕੁਰ ਨੇ ਕਿਹਾ ਸੀ ਕਿ ਜੇ ਤੁਸੀਂ ਹਵਾ ਤੋਂ ਆਏ ਹੋ ਤਾਂ ਤੁਹਾਨੂੰ ਹਵਾ ਵਿੱਚ ਉਡਾ ਦਿੱਤਾ ਜਾਵੇਗਾ, ਜੇ ਤੁਸੀਂ ਸਮੁੰਦਰ ਦੇ ਪਾਣੀ ਤੋਂ ਆਏ ਹੋ ਤਾਂ ਤੁਹਾਨੂੰ ਡੁਬੋ ਦਿੱਤਾ ਜਾਵੇਗਾ, ਜੇ ਤੁਸੀਂ ਜ਼ਮੀਨੀ ਰਸਤੇ ਰਾਹੀਂ ਆਉਂਦੇ ਹੋ ਤਾਂ ਤੁਹਾਨੂੰ ਦਫਨਾਇਆ ਜਾਵੇਗਾ। ਇਸ ਟ੍ਰੇਲਰ ਵਿੱਚ ਇਹ ਸੰਦੇਸ਼ਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਫਿਲਮ ਉਸ ਦੇ ਬਿਨਾਂ ਵੀ ਚੱਲ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਬੰਧਕਾਂ ਵੱਲੋਂ ਚੱਲ ਮੇਰਾ ਪੁੱਤ ਦੇ ਚੌਥੇ ਭਾਗ ਦੀ ਰਿਲੀਜ਼ ਮਿਤੀ ਇੱਕ ਅਗਸਤ ਨੂੰ ਨਿਰਧਾਰਤ ਕੀਤੀ ਗਈ ਹੈ, ਪਰ ਭਾਰਤ ਵਿੱਚ ਇਸ ਦੀ ਸਕਰੀਨਿੰਗ ਸੰਬੰਧੀ ਮਾਮਲਾ ਅਜੇ ਵੀ ਸੈਂਸਰ ਬੋਰਡ ਵਿੱਚ ਫਸਿਆ ਹੋਇਆ ਹੈ। ਇਸ ਫਿਲਮ ਨੂੰ ਅਜੇ ਤੱਕ ਸੈਂਸਰ ਬੋਰਡ ਨੇ ਮਨਜ਼ੂਰੀ ਨਹੀਂ ਦਿੱਤੀ ਹੈ। ਹਾਲਾਂਕਿ ਸਰਕਾਰ ਵੱਲੋਂ ਸਰਟੀਫਿਕੇਟ ਨਾ ਦੇਣ ਬਾਰੇ ਅਧਿਕਾਰਤ ਬਿਆਨ ਜਾਰੀ ਨਹੀਂ ਕੀਤਾ ਗਿਆ।
ਭਾਰਤ ਕੈਨੇਡਾ ਵਿਚਾਲੇ ਸੰਬੰਧਾਂ ਵਿੱਚ ਸੁਧਾਰ ਦੀ ਆਸ ਬਣੀ ਹੋਈ ਹੈ। ਹਾਲ ਹੀ ਵਿੱਚ ਕੁਝ ਸਮੂਹਾਂ ਦੇ ਵਿਰੋਧ ਦੇ ਬਾਵਜੂਦ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਨਰਿੰਦਰ ਮੋਦੀ ਨੂੰ ਜੀ ਸੱਤ ਨੇਤਾਵਾਂ ਦੇ ਸੰਮੇਲਨ 'ਚ ਸੱਦਾ ਦਿੱਤਾ ਸੀ, ਜਿਸ ਕਾਰਨ ਸੰਬੰਧਾਂ ਵਿੱਚ ਸੁਧਾਰ ਦੀ ਸ਼ੁਰੂਆਤ ਮੰਨੀ ਜਾ ਰਹੀ ਹੈ।
ਭਾਰਤ ਕੈਨੇਡਾ ਵਿਚਾਲੇ ਸੰਬੰਧਾਂ 'ਚ ਸੁਧਾਰ ਦੀ ਆਸ ਬਣੀ ਹੋਈ ਹੈ। ਹਾਲ ਹੀ ਦੇ ਵਿੱਚ ਕੁਝ ਸਮੂਹਾਂ ਦੇ ਵਿਰੋਧ ਦੇ ਬਾਵਜੂਦ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੇ ਭਾਰਤੀ ਹਮਰੁਤਬਾ ਨਰਿੰਦਰ ਮੋਦੀ ਨੂੰ ਜੂਨ ਦੇ ਵਿੱਚ ਐਲਬਰਟਾ ਦੇ ਕੈਨੇਨੈਸਕਿਸ 'ਚ ਜੀ ਸੱਤ ਨੇਤਾਵਾਂ ਦੇ ਸੰਮੇਲਨ ਲਈ ਸੱਦਾ ਦਿੱਤਾ ਸੀ, ਜਿਸ ਨਾਲ ਸੰਬੰਧਾਂ 'ਚ ਸੁਧਾਰ ਦੀ ਸ਼ੁਰੂਆਤ ਮੰਨੀ ਜਾ ਰਹੀ ਹੈ। ਇਸ ਕਦਮ ਨਾਲ ਉਕਤ ਸਮੂਹ ਵਿੱਚ ਸ਼ਾਮਿਲ ਮੈਂਬਰਾਂ ਦਾ ਮੰਨਣਾ ਹੈ ਕਿ ਭਾਰਤ ਤੇ ਕੈਨੇਡਾ ਵਿਚਾਲੇ ਚੱਲ ਰਹੇ ਆਦਾਨ-ਪ੍ਰਦਾਨ ਤੋਂ ਪਤਾ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਦੁਵੱਲੇ ਸੰਬੰਧਾਂ ਨੂੰ ਖਾਲਿਸਤਾਨ ਪੱਖੀ ਲੌਬੀ ਦੁਆਰਾ ਖਰਾਬ ਨਹੀਂ ਹੋਣ ਦੇਵੇਗੀ। ਅਜਿਹਾ ਮੰਨਣ ਵਾਲਿਆਂ ਵਿੱਚ ਆਟਵਾ ਦੇ ਸਾਬਕਾ ਹਾਈ ਕਮਿਸ਼ਨਰ ਅਜੇ ਬਿਸਾਰੀਆ ਵੀ ਨੇ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਇਸ ਮਹੀਨੇ ਕੈਨੇਡੀਅਨ ਰਾਜਧਾਨੀ ਤੇ ਟੋਰਾਂਟੋ 'ਚ ਦੋ ਗੋਲਮੇਜ਼ ਮੀਟਿੰਗਸ ਦੇ ਵਿੱਚ ਹਿੱਸਾ ਲਿਆ ਸੀ, ਜਿਸ ਵਿੱਚ ਸੀਨੀਅਰ ਭਾਰਤੀ ਤੇ ਕੈਨੇਡੀਅਨ ਅਧਿਕਾਰੀ ਸ਼ਾਮਲ ਸਨ ਅਤੇ ਨਾਲ ਹੀ ਵਪਾਰਕ ਸੰਗਠਨਾਂ ਅਤੇ ਹੋਰਾਂ ਦੇ ਨੁਮਾਇੰਦੇ ਵੀ ਸ਼ਾਮਲ ਸਨ। ਇੱਕ ਸਮਾਚਾਰ ਏਜੰਸੀ ਦੇ ਨਾਲ ਗੱਲ ਕਰਦਿਆਂ ਹੋਇਆਂ ਬਿਸਾਰੀਆ ਨੇ ਕਿਹਾ, ਭਾਰਤੀ ਪੱਖ ਨੂੰ ਜੋ ਸੰਕੇਤ ਮਿਲ ਰਿਹਾ ਹੈ ਉਹ ਇਹ ਹੈ ਕਿ ਕੈਨੇਡਾ ਦੀ ਨਵੀਂ ਸਰਕਾਰ ਪ੍ਰਵਾਸੀ ਰਾਜਨੀਤੀ ਤੋਂ ਉੱਪਰ ਉੱਠੇਗੀ, ਇਹ ਕੈਨੇਡਾ ਦੇ ਰਾਸ਼ਟਰੀ ਹਿੱਤ ਵਿੱਚ ਕੰਮ ਕਰੇਗੀ। ਭਾਵੇਂ ਬਿਸਾਰੀਆ ਨੇ ਸਿੱਧੇ ਤੌਰ ਤੇ ਖਾਲਿਸਤਾਨ ਪੱਖੀ ਸਮੂਹਾਂ ਦਾ ਨਾਮ ਨਹੀਂ ਲਿਆ, ਪਰ ਅਤੀਤ 'ਚ ਉਹ ਭਾਰਤ ਪ੍ਰਤੀ ਆਟਵਾ ਦੇ ਰੁਖ ਦੇ ਮਾਮਲੇ 'ਚ ਪ੍ਰਭਾਵਸ਼ਾਲੀ ਸਾਬਤ ਹੋਏ ਸਨ, ਖਾਸ ਕਰਕੇ ਜਦੋਂ ਪ੍ਰਧਾਨ ਮੰਤਰੀ ਕਾਰਨੀ ਦੇ ਪੂਰਵ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਰਕਾਰ ਦੀ ਅਗਵਾਈ ਕਰ ਰਹੇ ਸਨ। ਬਿਸਾਰੀਆ ਨੇ ਕਿਹਾ ਹੈ ਕਿ ਦੋਵਾਂ ਸਰਕਾਰਾਂ ਹੁਣ ਪੁਸ਼ਟੀ ਕਰ ਰਹੀਆਂ ਨੇ ਕਿ ਸੰਬੰਧਾਂ 'ਚ ਸੁਧਾਰ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਤੇ ਇਹ ਇੱਕ ਕਦਮ ਦਰ ਕਦਮ ਪ੍ਰਕਿਰਿਆ ਹੋਵੇਗੀ। ਕੈਨੇਨੈਸਕਿਸ 'ਚ ਹੋਈ ਮੀਟਿੰਗ 'ਚ ਇਹ ਨੋਟ ਕੀਤਾ ਗਿਆ ਹੈ ਕਿ ਦੋਵੇਂ ਪ੍ਰਧਾਨ ਮੰਤਰੀਆਂ ਨੇ ਆਪਸੀ ਸਤਿਕਾਰ, ਕਾਨੂੰਨ ਦੇ ਰਾਜ ਤੇ ਪ੍ਰਭੂਸੱਤਾ ਤੇ ਖੇਤਰੀ ਅਖੰਡਤਾ ਦੇ ਸਿਧਾਂਤ ਪ੍ਰਤੀ ਵਚਨਬੱਧਤਾ ਤੇ ਆਧਾਰਿਤ ਕੈਨੇਡਾ ਭਾਰਤ ਸੰਬੰਧਾਂ ਦੀ ਮਹੱਤਤਾ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਮਜ਼ਬੂਤ ਇਤਿਹਾਸਿਕ ਸੰਬੰਧਾਂ, ਇੰਡੋ ਪੈਸੀਫਿਕ 'ਚ ਭਾਈਵਾਲੀ ਤੇ ਕੈਨੇਡਾ ਅਤੇ ਭਾਰਤ ਵਿਚਾਲੇ ਮਹੱਤਵਪੂਰਨ ਵਪਾਰਕ ਸੰਬੰਧਾਂ ਨੂੰ ਡੂੰਘਾ ਕਰਨ ਦੇ ਮੌਕੇ ਬਾਰੇ ਵੀ ਚਰਚਾ ਕੀਤੀ। ਉਹ ਦੋਵੇਂ ਰਾਜਧਾਨੀਆਂ 'ਚ ਹਾਈ ਕਮਿਸ਼ਨਰਸ ਨੂੰ ਬਹਾਲ ਕਰਨ ਤੇ ਸਹਿਮਤ ਹੋਏ। ਇਹਨਾਂ ਨਿਯੁਕਤੀਆਂ ਦੀ ਪੁਸ਼ਟੀ ਕਰਨ ਲਈ ਕੂਟਨੀਤਿਕ ਸਮਝੌਤੇ ਅਗਸਤ ਦੇ ਵਿੱਚ ਪੂਰੇ ਹੋਣ ਦੀ ਉਮੀਦ ਹੈ, ਜਿਸ ਤੋਂ ਬਾਅਦ ਨਵੇਂ ਰਾਜਦੂਤ ਮਿਸ਼ਨਾਂ ਦੀ ਅਗਵਾਈ ਕਰਨਗੇ।
ਭਾਰਤ ਦੀ ਨੌਜਵਾਨ ਸ਼ਤਰੰਜ ਖਿਡਾਰਨ ਦਿਵਿਆ ਦੇਸ਼ਮੁਖ ਨੇ ਪਹਿਲਾ ਸ਼ਤਰੰਜ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਦਾ ਖਿਤਾਬ ਜਿੱਤ ਲਿਆ ਹੈ। ਸਿਰਫ ਉੱਨੀ ਸਾਲ ਦੀ ਦਿਵਿਆ ਨੇ ਜਾਰਜੀਆ ਵਿੱਚ ਹੋਏ ਇਸ ਵਿਸ਼ਵ ਕੱਪ ਦੇ ਫਾਈਨਲ ਵਿੱਚ ਭਾਰਤ ਦੀ ਮਹਾਨ ਖਿਡਾਰਨ ਕੋਨੇਰੂ ਹੰਪੀ ਨੂੰ ਹਰਾ ਕੇ ਇਹ ਖਿਤਾਬ ਜਿੱਤਿਆ ਹੈ। ਇਸ ਦੇ ਨਾਲ ਹੀ ਉਹ ਵਿਸ਼ਵ ਕੱਪ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਖਿਡਾਰੀ ਬਣ ਗਈ ਹੈ। ਭਾਰਤੀ ਸ਼ਤਰੰਜ ਦੇ ਇਤਿਹਾਸ ਵਿੱਚ ਇੱਕ ਨਵਾਂ ਅਧਿਆਇ ਜੁੜ ਗਿਆ ਹੈ। ਉੱਨੀ ਸਾਲਾ ਦਿਵਿਆ ਦੇਸ਼ਮੁਖ ਨੇ ਐਫ I D E ਮਹਿਲਾ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਦਾ ਖਿਤਾਬ ਜਿੱਤ ਲਿਆ ਹੈ। ਉਸਨੇ ਇਹ ਉਪਲਬਧੀ ਦੁਨੀਆ ਦੀ ਚੋਟੀ ਦੀਆਂ ਮਹਿਲਾ ਸ਼ਤਰੰਜ ਖਿਡਾਰੀਆਂ ਵਿੱਚੋਂ ਇੱਕ ਕੋਨੇਰੂ ਹੰਪੀ ਨੂੰ ਹਰਾ ਕੇ ਹਾਸਲ ਕੀਤੀ।
ਫਾਈਨਲ ਮੈਚ ਵਿੱਚ ਦੋਵਾਂ ਭਾਰਤੀ ਦਿੱਗਜਾਂ ਵਿਚਕਾਰ ਜ਼ਬਰਦਸਤ ਮੁਕਾਬਲਾ ਹੋਇਆ। ਦੋਵੇਂ ਕਲਾਸੀਕਲ ਗੇਮਾਂ ਡਰਾ ਹੋਈਆਂ, ਜਿਸ ਤੋਂ ਬਾਅਦ ਫੈਸਲਾ ਰੈਪਿਡ ਟਾਈ ਬ੍ਰੇਕਰ ਵਿੱਚ ਲਿਆ ਗਿਆ। ਦਿਵਿਆ ਦੇਸ਼ਮੁਖ ਨੇ ਨਾ ਸਿਰਫ ਖਿਤਾਬ ਜਿੱਤਿਆ, ਸਗੋਂ ਹੰਪੀ ਨੂੰ ਇੱਕ ਪੁਆਇੰਟ ਪੰਜ ਜ਼ੀਰੋ ਪੁਆਇੰਟ ਪੰਜ ਨਾਲ ਹਰਾ ਕੇ ਇੱਕ ਨਵਾਂ ਇਤਿਹਾਸ ਰਚ ਦਿੱਤਾ। ਉਹ ਸ਼ਤਰੰਜ ਵਿਸ਼ਵ ਕੱਪ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਖਿਡਾਰੀ ਬਣ ਗਈ ਹੈ। ਇਸ ਸ਼ਾਨਦਾਰ ਜਿੱਤ ਨਾਲ ਦਿਵਿਆ ਦੇਸ਼ਮੁਖ ਭਾਰਤ ਦੀ ਅਠਾਸੀਵੀਂ ਗ੍ਰੈਂਡ ਮਾਸਟਰ ਵੀ ਬਣ ਗਈ ਹੈ। ਗ੍ਰੈਂਡ ਮਾਸਟਰ ਦਾ ਖਿਤਾਬ ਸ਼ਤਰੰਜ ਦੀ ਦੁਨੀਆ ਵਿੱਚ ਸਭ ਤੋਂ ਵੱਕਾਰੀ ਮੰਨਿਆ ਜਾਂਦਾ ਹੈ। ਇਸ ਨੂੰ ਪ੍ਰਾਪਤ ਕਰਨਾ ਕਿਸੇ ਵੀ ਖਿਡਾਰੀ ਦੇ ਕਰੀਅਰ ਦੀਆਂ ਸਭ ਤੋਂ ਵੱਡੀਆਂ ਪ੍ਰਾਪਤੀਆਂ ਵਿੱਚੋਂ ਇੱਕ ਹੈ। ਇਹ ਪਹਿਲਾ ਮੌਕਾ ਹੈ ਜਦੋਂ ਭਾਰਤੀ ਸ਼ਤਰੰਜ ਖਿਡਾਰਨਾਂ ਇਸ ਵੱਕਾਰੀ ਟੂਰਨਾਮੈਂਟ ਦੇ ਫਾਈਨਲ ਵਿੱਚ ਆਹਮੋ ਸਾਹਮਣੇ ਸਨ। ਦੋਵੇਂ ਖਿਡਾਰਨਾਂ ਹੁਣ ਦੋ ਹਜ਼ਾਰ ਛੱਬੀ ਵਿੱਚ ਹੋਣ ਵਾਲੇ ਮਹਿਲਾ ਕੈਂਡੀਡੇਟਸ ਟੂਰਨਾਮੈਂਟ ਲਈ ਕੁਆਲੀਫਾਈ ਕਰ ਚੁੱਕੀਆਂ ਹਨ। ਅੱਠ ਖਿਡਾਰੀਆਂ ਵਾਲਾ ਕੈਂਡੀਡੇਟ ਟੂਰਨਾਮੈਂਟ ਅਗਲੇ ਵਿਸ਼ਵ ਮਹਿਲਾ ਚੈਂਪੀਅਨਸ਼ਿਪ ਮੈਚ ਵਿੱਚ ਚੀਨ ਦੀ ਮੌਜੂਦਾ ਵਿਸ਼ਵ ਚੈਂਪੀਅਨ ਜੂ ਵੈਨਜੂਨ ਦੇ ਵਿਰੋਧੀ ਦਾ ਫੈਸਲਾ ਕਰੇਗਾ। ਗ੍ਰੈਂਡ ਮਾਸਟਰ ਬਣਨ ਲਈ ਆਮ ਤੌਰ ਤੇ ਤਿੰਨ ਗ੍ਰੈਂਡ ਮਾਸਟਰ ਮਾਪਦੰਡ ਪੱਚੀ ਸੌ plus F I D E rating ਦੀ ਲੋੜ ਹੁੰਦੀ ਹੈ, ਪਰ ਕੁਝ ਵਿਸ਼ੇਸ਼ ਅੰਤਰਰਾਸ਼ਟਰੀ ਟੂਰਨਾਮੈਂਟ ਜਿੱਤਣ ਤੇ ਖਿਡਾਰੀ ਨੂੰ ਸਿੱਧੇ ਤੌਰ ਤੇ ਗ੍ਰੈਂਡ ਮਾਸਟਰ ਦਾ ਖਿਤਾਬ ਦੇ ਦਿੱਤਾ ਜਾਂਦਾ ਹੈ। ਐਫ I D E ਮਹਿਲਾ ਵਿਸ਼ਵ ਕੱਪ ਉਹਨਾਂ ਵਿੱਚੋਂ ਇੱਕ ਹੈ। ਦਿਵਿਆ ਤੋਂ ਪਹਿਲਾਂ ਭਾਰਤ ਦੀਆਂ ਤਿੰਨ ਮਹਿਲਾ ਸ਼ਤਰੰਜ ਖਿਡਾਰਨਾਂ ਜਿਨ੍ਹਾਂ ਨੂੰ ਗ੍ਰੈਂਡ ਮਾਸਟਰ ਦਾ ਦਰਜਾ ਮਿਲ ਚੁੱਕਿਆ ਹੈ, ਉਹਨਾਂ ਵਿੱਚੋਂ ਕੋਨੇਰੂ ਹੰਪੀ, ਹਰਿਕਾ ਦਰੋਣਾਵੱਲੀ, ਆਰ ਵਿਸ਼ਾਲੀ ਸ਼ਾਮਲ ਹਨ। ਇਸ ਜਿੱਤ ਤੋਂ ਬਾਅਦ ਦਿਵਿਆ ਦੇਸ਼ਮੁਖ ਨੂੰ ਵਧਾਈਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਜਿਸ ਦੇ ਚੱਲਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਕਸ ਤੇ ਪੋਸਟ ਕੀਤਾ ਤੇ ਲਿਖਿਆ, ਦੋ ਸ਼ਾਨਦਾਰ ਭਾਰਤੀ ਸ਼ਤਰੰਜ ਖਿਡਾਰੀਆਂ ਦੀ ਇਤਿਹਾਸਕ ਫਾਈਨਲ। ਨੌਜਵਾਨ ਦਿਵਿਆ ਦੇਸ਼ਮੁਖ ਦੋ ਹਜ਼ਾਰ ਪੱਚੀ ਵਿੱਚ ਐਫ I D E ਮਹਿਲਾ ਵਿਸ਼ਵ ਸ਼ਤਰੰਜ ਚੈਂਪੀਅਨਸ਼ਿਪ ਬਣਨ ਤੇ ਮਾਣ ਹੈ। ਇਸ ਸ਼ਾਨਦਾਰ ਪ੍ਰਾਪਤੀ ਲਈ ਉਸ ਨੂੰ ਵਧਾਈਆਂ, ਜੋ ਬਹੁਤ ਸਾਰੇ ਨੌਜਵਾਨਾਂ ਨੂੰ ਪ੍ਰੇਰਿਤ ਕਰੇਗੀ। ਕੋਨੇਰੂ ਹੰਪੀ ਨੇ ਚੈਂਪੀਅਨਸ਼ਿਪ ਦੌਰਾਨ ਬੇਮਿਸਾਲ ਪ੍ਰਤਿਭਾ ਦਿਖਾਈ। ਦੋਵਾਂ ਖਿਡਾਰੀਆਂ ਨੂੰ ਉਹਨਾਂ ਦੇ ਭਵਿੱਖ ਤੇ ਯਤਨਾਂ ਲਈ ਸ਼ੁਭਕਾਮਨਾਵਾਂ। ਇਸੇ ਚੱਲਦੇ ਭਾਰਤ ਦੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਵੀ ਦਿਵਿਆ ਨੂੰ ਵਧਾਈਆਂ ਦਿੱਤੀਆਂ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਕਿ ਦਿਵਿਆ ਦੇਸ਼ਮੁਖ ਨੂੰ ਮੇਰੀਆਂ ਦਿਲੋਂ ਵਧਾਈਆਂ, ਜੋ ਐਫ I D E ਮਹਿਲਾ ਵਿਸ਼ਵ ਕੱਪ ਜਿੱਤਣ ਵਾਲੀ ਪਹਿਲੀ ਭਾਰਤੀ ਮਹਿਲਾ ਬਣ ਗਈ ਹੈ। ਇਸੇ ਚੱਲਦੇ ਭਾਰਤ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਵੀ ਦਿਵਿਆ ਦੇਸ਼ਮੁਖ ਨੂੰ ਵਧਾਈਆਂ ਦਿੱਤੀਆਂ। ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਦਿਵਿਆ ਦੇਸ਼ਮੁਖ ਨੂੰ ਵਧਾਈ ਦਿੱਤੀਆਂ। ਇਸੇ ਚੱਲਦੇ ਵਿਸ਼ਵਨਾਥ ਆਨੰਦ ਨੇ ਵੀ ਦਿਵਿਆ ਤੇ ਹੰਪੀ ਲਈ ਪੋਸਟ ਕੀਤਾ। ਉਹਨਾਂ ਦਿਵਿਆ ਦੇਸ਼ਮੁਖ ਨੂੰ ਵਧਾਈ ਦਿੰਦੇ ਹੋਏ ਦੋਵਾਂ ਲਈ ਸ਼ੁਭਕਾਮਨਾਵਾਂ ਦਿੱਤੀਆਂ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।